ਵੀ। ਤੇ ਬਾਈ ਜੀ, ਇਹਦਾ ਜਿਹੜਾ ਰੇਟ ਹੈ ਬਾਈ ਜੀ, ਇਹਦਾ ਪਿਓਰ ਨੈਚੁਰਲੀ ਕਰੇਪ ਰਾਜਾ ਰਾਣੀ ਦਾ ਵੱਜਦਾ ਬਾਈ ਜੀ, ਪੂਰਾ ਡਿਮਾਂਡ ਤੇ ਕੱਪੜਾ ਹੈ। ਇੱਕ ਚੀਜ਼ ਉਹੀ ਹੈ ਬਾਈ ਜੀ, ਇਕੱਲਾ ਕੱਪੜੇ ਦਾ ਫਰਕ ਪਿਆ ਹੋਇਆ ਹੈ। ਉਹ ਬਰਬਰੀ ਤੇ ਸੀ ਜੀ, ਇਹ ਆਰਗੰਜੀ। ਹਰ ਇੱਕ ਚੀਜ਼ ਮਿਲਦੀ ਹੈ, ਬੈਲਾਂ ਬੂਲਾਂ ਬਾਈ ਜੀ, ਜਿੰਨਾ ਮਰਜ਼ੀ ਮਾਲ ਚੱਕੋ, ਆਪਣੇ ਕੋਲ ਸਾਰਾ ਹੋਲਸੇਲ ਦਾ ਰੇਟ ਮਿਲਦਾ ਬਾਈ ਜੀ। ਬਾਈ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਆਪਾਂ ਤੁਹਾਡੇ ਵਾਸਤੇ ਫੇਰ ਨਵੀਂ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਦੀਵਾਲੀ ਨੇੜੇ ਆ ਬਾਈ ਜੀ। ਪਹਿਲਾਂ ਆਪਾਂ ਦੀਵਾਲੀ ਵਾਸਤੇ ਦੱਸਦੇ ਤੁਹਾਨੂੰ ਦੀਵਾਲੀ ਵਾਸਤੇ ਕੀ ਹੁੰਦਾ ਵੀਰੇ। ਆਪਣੇ ਕੋਲ ਕੁੜਤੇ ਪਜਾਮੇ ਆ, ਬਹੁਤ ਪ੍ਰਕਾਰ ਦੇ ਆ। ਆਪਾਂ ਕੁੜਤੇ ਪਜਾਮੇ ਵੀਡੀਓ 'ਚ ਆਪਾਂ ਦਿਖਾ ਵੀ ਰਹੇ। ਇੱਧਰ ਮਾੜੇ ਮਾੜੇ ਆਹ ਕੁੜਤੇ ਪਜਾਮੇ ਬਾਈ ਜੀ, ਬਹੁਤ ਜ਼ਿਆਦਾ ਭੰਡਾਰ ਲੱਗੇ ਪਿਆ। ਜਿਹੋ ਜਿਹਾ ਮਰਜ਼ੀ ਆਪਣੇ ਕੋਲੋਂ ਬਾਈ ਜੀ, ਗੀਜ਼ਾ ਕਾਟਨ ਹੋ ਗਿਆ, ਲੀਜ਼ੀ ਬੀਜੀ ਹੋ ਗਿਆ, ਮੋਟਾ ਕੱਪੜਾ, ਜਿਹੋ ਜਿਹਾ ਮਰਜ਼ੀ ਕੱਪੜਾ ਬਾਈ ਜੀ ਲੈ ਜਾਓ, ਜਿਹਦੇ ਵਿੱਚ ਆਪਾਂ ਨੂੰ ਕੁੜਤੇ ਪਜਾਮੇ, ਵੈਲ, ਸੰਤਰੀ ਕੱਪੜਾ ਬਾਈ ਜੀ, ਸਰੋਪੇ ਤੇ ਰੁਮਾਲੇ ਰਮੂਲੇ ਬਾਈ ਜੀ, ਸਾਰੀ ਪ੍ਰਕਾਰ ਦੀ ਆਪਣੇ ਕੋਲੇ ਵੈਰਾਈਟੀ ਜਿਹੜੀ ਦੀਵਾਲੀ ਦੇ ਵਿੱਚ ਕੰਮ ਆਉਂਦੀ ਹੈ ਬਾਈ ਜੀ, ਉਹ ਆਪਣੇ ਕੋਲੇ ਹੈਗੀ ਹੈ। ਜਦੋਂ ਮਰਜ਼ੀ ਆਓ। ਆਪਣਾ ਬਾਈ ਜੀ ਜਿਹੜੀ ਲੋਕੇਸ਼ਨ ਹੈ ਇਹ ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ ਆਪਣਾ। ਇਹ ਪਿੰਡ ਮੌੜ ਮੰਡੀ ਦੇ ਕੋਲੇ ਰਹਿ ਗਿਆ ਜੀ maiser khana, ਜਿੱਥੇ ਆਪਣਾ ਇਹ Manjinder cloth house ਦਾ ਸ਼ੋਰੂਮ ਹੈ ਬਾਈ ਜੀ, ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਕੱਪੜੇ ਦੇ ਵਾਜਬ ਰੇਟ ਤੇ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਾਈ ਜੀ ਵੀਡੀਓ ਸਾਰੇ ਜ਼ਰੂਰ ਦੇਖਿਓ, ਤਾਂ ਕਿ ਤੁਹਾਨੂੰ ਬਾਈ ਇਹਦੇ ਵਿੱਚ ਆਪਾਂ ਚਾਰ ਪੰਜ ਵੈਰਾਈਟੀਆਂ ਦਿਖਾਵਾਂਗੇ, ਅਲੱਗ-ਅਲੱਗ ਵੈਰਾਈਟੀਆਂ ਦਿਖਾਵਾਂਗੇ, ਜਿਹਦੇ ਵਿੱਚ ਤੁਹਾਨੂੰ ਵੈਰਾਈਟੀ ਦਾ ਵੀ ਪਤਾ ਲੱਗ ਜੇ ਅਤੇ ਰੇਟ ਦਾ ਵੀ ਪਤਾ ਲੱਗ ਜੇ ਵੀ ਕੀ ਰੇਟ ਲੱਗਦਾ ਹੈ ਤੇ ਕੀ ਬਾਈ ਜੀ ਕੁਆਲਿਟੀ ਹੈ। ਦਿਖਾ ਦਿੰਦੇ ਅਸੀਂ, ਰੀਲਾਂ ਪਾ ਦਿੰਦੇ ਹਾਂ, ਰੀਲਾਂ ਪੈਂਦੀਆਂ, ਉਹ ਜ਼ਰੂਰ ਦੇਖਿਆ ਕਰੋ ਬਾਈ ਜੀ। ਵੀਡੀਓ ਸਟਾਰਟ ਕਰਦੇ ਹਾਂ, ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ ਬਾਈ ਜੀ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ। ਬਾਈ ਜੀ, ਆਹ ਆਪਾਂ ਵੈਰਾਈਟੀ ਲੈ ਕੇ ਆਏ ਹਾਂ ਰਾਜਾ ਰਾਣੀ। ਕੁਆਲਿਟੀ ਚੈੱਕ ਕਰ ਲਓ, ਸਟਿੱਕਰ ਤੇ ਦੇਖ ਲਓ ਬਾਈ ਜੀ, ਰਾਜਾ ਰਾਣੀ ਨੇਚਰਲ ਕਰੇਪ ਆ ਬਾਈ ਜੀ, ਪਿਓਰ, ਜਿਹਨੂੰ ਆਪਾਂ ਪਿਓਰ ਨੇਚਰਲ ਕਰੇਪ ਕਹਿੰਦੇ ਆ ਬਾਈ ਜੀ, ਉਹ ਚੀਜ਼ ਹੈ ਇਹ। ਇੱਕ ਤਾਂ ਬਾਈ ਜੀ ਆਉਂਦੀ ਹੈ ਦੇਸੀ ਇਹਦੇ ਵਿੱਚ, ਉਹ ਤਾਂ ਮਿਲ ਜਾਂਦੇ ਬਾਈ ਜੀ 4 5 5 550 ਦਾ ਸੂਟ ਮਿਲ ਜਾਂਦਾ ਬਾਈ ਜੀ। ਇਹ ਕੁਆਲਿਟੀ ਹੈ ਇੱਕ ਨੰਬਰ, ਜਿਹਦੇ ਵਿੱਚ ਚਨੂਨ ਦਾ ਦੁਪੱਟਾ ਹੈ ਜੀ ਤੇ ਨਿਊਚਰਲ ਕਰੇਪ ਦਾ ਕੰਮ ਕੀਤਾ ਹੋਇਆ ਰਾਜਾ ਰਾਣੀ ਬਾਈ ਜੀ। ਬਹੁਤ ਹੀ ਜ਼ਿਆਦਾ ਇਹ ਡਿਮਾਂਡ ਤੇ ਆ ਬਾਈ ਜੀ, ਕੱਪੜਾ ਬਹੁਤ ਜ਼ਿਆਦਾ ਡਿਮਾਂਡ ਤੇ ਆ। ਬਲੈਕ ਵਾਲਾ ਕੰਮ ਹੀ ਹੈ ਬਾਈ ਜੀ, ਕਿਉਂਕਿ ਇਹਦਾ ਰੁਝਾਨ ਬਹੁਤ ਜ਼ਿਆਦਾ ਹੈ ਬਾਈ ਜੀ ਕੱਪੜੇ ਦਾ, ਕਿਉਂਕਿ ਹਰ ਇੱਕ ਬੰਦਾ ਇਹਨੂੰ ਪਸੰਦ ਕਰਦਾ ਹੈ। ਜਿਹੜਾ ਕੱਪੜਾ ਹੈ ਬਾਈ ਜੀ, ਕੱਪੜਾ ਵੀ ਬਹੁਤ ਸੋਹਣਾ ਕੱਪੜਾ ਹੈ ਤੇ ਜਿਹੜਾ ਇਹ ਤੇ ਮੀਨਾਕਾਰੀ ਕੀਤੀ ਹੋਈ ਹੈ ਬਾਈ ਜੀ ਪੁਰਾਣੀ ਜਮਾਂ, ਉਹ ਵੀ ਬਹੁਤ ਸੋਹਣੀ ਕਰੀ ਹੋਈ ਹੈ। ਤੇ ਜਿਹੜਾ ਦੁਪੱਟਾ ਹੈ ਬਾਈ ਜੀ, ਉੱਤੇ ਦਾ 2.5 ਮੀਟਰ ਦਾ ਦੁਪੱਟਾ ਦਿੱਤਾ ਹੈ, ਬਹੁਤ ਹੀ ਸੋਹਣਾ ਤੇ ਉਹਦਾ ਚਨੂਨ ਦਾ ਦੁਪੱਟਾ ਦਿੱਤਾ ਹੋਇਆ ਹੈ। ਨਾਲ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ ਬਾਈ ਜੀ, ਬਹੁਤ ਹੀ ਸੋਹਣਾ ਇੱਕ ਨੰਬਰ ਕੁਆਲਿਟੀ ਦਾ ਜਿਹੜਾ ਕੱਪੜਾ ਹੈ ਬਾਈ ਜੀ। ਤੇ ਇਹਦੇ ਵਿੱਚ ਬਾਈ ਜੀ ਰੰਗ ਹੈ ਜਿਹੜੇ ਆਪਣੇ ਕੋਲੇ ਘੱਟੋ ਘੱਟ ਹੀ 10 ਰੰਗ ਹੈ ਬਾਈ ਜੀ ਆਪਣੇ ਕੋਲੇ ਇਹਦੇ ਵਿੱਚ। ਡਿਜ਼ਾਈਨ ਅਲੱਗ-ਅਲੱਗ, ਰੰਗ ਅਲੱਗ-ਅਲੱਗ ਬਾਈ ਜੀ, ਤੇ ਬਹੁਤ ਹੀ ਸੋਹਣਾ ਕੱਪੜਾ ਹੈ।
ਆਹ ਚੈੱਕ ਕਰ ਲਓ ਬਾਈ ਜੀ। ਆਪਾਂ ਤੁਹਾਨੂੰ ਹੁਣ ਦਿਖਾਵਾਂਗੇ ਖੋਲ੍ਹ ਕੇ ਬਾਈ ਜੀ, ਕੱਲਾ ਕੱਲਾ ਤੁਹਾਨੂੰ ਸੂਟ ਦਿਖਾ ਦਾਂਗੇ। ਇਹ ਤੁਹਾਨੂੰ ਬਾਈ ਜੀ ਰੰਗ ਚੈੱਕ ਕਰਵਾਏ ਸੀ, ਜਿਹਦੇ ਵਿੱਚ ਦੁਪੱਟਾ ਤੇ ਜਿਹੜੀ ਬਾਟਮ ਦਾ ਕੱਪੜਾ ਦਿੱਤਾ ਬਾਈ ਜੀ। ਬਾਟਮ ਦਾ ਕੱਪੜਾ ਦੇਖੋ ਪਹਿਲਾਂ ਤਾਂ, ਨਿਊਟਰਲ ਕਰੇਪ ਦਾ ਕੱਪੜਾ ਬਾਈ ਜੀ, ਸਿਉਣੇ ਵਰਗਾ ਮਾਲ ਹੈ ਬਾਈ ਜੀ। ਉਹ ਕੰਮ ਨਹੀਂ ਹੈਗਾ ਇਹ ਵੀ ਦੇਸੀ ਜਿਹਾ ਕੰਮ ਹੋਊਗਾ ਤੇ ਇਹ ਖਰਾਬ ਹੋ ਜੂ। ਖਰਾਬ ਹੋਣ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ। ਇਹ ਨਿਊਟਰਲ ਕਰੇਪ ਹੈ। ਕਰੇਪ ਦੇਖੋ ਬਾਈ ਜੀ, ਸ਼ੀਸ਼ੇ ਵਾਂਗੂ ਚਮਕਦੀ ਹੈ, ਜਿਹਨੂੰ ਆਪਾਂ ਪਿਓਰ ਨਿਊਟਰਲ ਕਰੇਪ ਕਹਿੰਦੇ ਆ ਬਾਈ ਜੀ। 2.5 ਮੀਟਰ ਬਾਟਮ ਦਾ ਕੱਪੜਾ ਮਿਲੂ ਤੁਹਾਨੂੰ ਤੇ ਨਿਊਟਰਲ ਕਰੇਪ 2.5 ਮੀਟਰ ਦਾ ਬਾਈ ਜੀ, ਪਿਓਰ ਕੱਪੜਾ ਜਮਾਂ ਪੂਰੀ ਵਧੀਆ ਫੁੱਲ ਗੱਲਬਾਤ ਹੈ, ਜਿਹਦੇ ਵਿੱਚ ਬਹੁਤ ਹੀ ਸੋਹਣਾ ਬਾਈ ਜੀ ਕੰਮ ਕੀਤਾ ਹੋਇਆ। ਜਿਹੜਾ ਇਹ ਰਾਜਾ ਰਾਣੀ ਦਾ ਮਤਲਬ ਬ੍ਰਾਂਡ ਹੈ ਬਾਈ ਜੀ, ਬਹੁਤ ਹੀ ਜ਼ਿਆਦਾ ਫੇਮਸ ਹੈ, ਇਹ ਬਹੁਤ ਜ਼ਿਆਦਾ ਵਿਕ ਰਿਹਾ ਹੈ ਪਿਓਰ ਨੇਚਰਲ ਕਰੇਪ ਤੇ ਬਾਈ ਜੀ। ਯਾਦ ਰੱਖੋ, ਜਦੋਂ ਤੁਸੀਂ ਸੂਟ ਲੈਂਦੇ ਹੋ ਬਾਈ ਜੀ, ਯਾਦ ਰੱਖੋ ਇਹ ਨਿਊਟਰਲ ਕਰੇਪ ਤੇ ਹੈ ਬਾਈ ਜੀ, ਇਹ ਕਾਟਨ ਤੇ ਨਹੀਂ ਹੈਗਾ, ਨਿਊਟਰਲ ਕਰੇਪ ਤੇ ਹੈ। ਮਾਲ ਬਹੁਤ ਵਧੀਆ ਹੈ, ਕੁਆਲਿਟੀ ਚੈੱਕ ਕਰੋ। ਤੇ ਇਹਦੇ ਵਿੱਚ ਬਾਈ ਜੀ ਦੁਪੱਟਾ ਦਿੱਤਾ ਹੈ ਤੁਹਾਨੂੰ ਚਨੂਨ ਦਾ, ਬਹੁਤ ਹੀ ਸੋਹਣਾ ਕੱਪੜੇ ਦਾ ਚਨੂਨ ਦਾ ਦੁਪੱਟਾ ਦਿੱਤਾ ਹੈ। ਪੂਰਾ ਪੂਰਾ ਖੁੱਲ੍ਹਾ ਡੁੱਲ੍ਹਾ ਸੋਹਣਾ ਦੁਪੱਟਾ ਹੈ ਬਾਈ ਜੀ। ਦੇਖੋ, ਉੱਤੇ ਛਿੱਪੀ ਸਤਰ ਦਾ ਕੰਮ ਕੀਤਾ ਹੋਇਆ ਬਾਈ ਜੀ, ਚੈੱਕ ਕਰੋ, ਗੋਟਾ ਪੱਤੀ ਲੱਗਿਆ ਹੋਇਆ ਹੈ। ਬਹੁਤ ਹੀ ਸੋਹਣਾ ਕੱਪੜਾ ਬਾਈ ਜੀ। ਇਹ ਆਹ ਦੇਖੋ ਬਾਈ ਜੀ ਕੱਪੜਾ।
ਬਸ ਰੰਗ ਦਿਖਾ ਦੇ।
ਇਹਦੇ ਵਿੱਚ ਬਾਈ ਜੀ ਆਪਣੇ ਕੋਲ 10 ਰੰਗ ਹੈ ਬਾਈ ਜੀ, 10। ਤੇ ਕੱਪੜਾ ਬਾਈ ਜੀ ਜਿੱਡੀ ਮਰਜ਼ੀ ਵੱਡੀ ਕੁਆਂਟੀਟੀ 'ਚ ਮਾਲ ਲੈ ਲਓ, ਦੁਕਾਨਦਾਰ ਭਰਾਵਾਂ ਵਾਸਤੇ ਵੀ ਬਾਈ ਜੀ ਸੁਨਹਿਰੀ ਮੌਕਾ ਹੈ ਜਮਾਂ। ਜਿੰਨਾ ਮਰਜ਼ੀ ਕੱਪੜਾ ਲੈ ਲਓ ਬਾਈ ਜੀ, ਉਨੇ ਹੀ ਮਿਲ ਜੂ। ਇਹ ਤੁਹਾਨੂੰ ਆਪਾਂ ਕਰਾਂ 10 ਰੰਗ ਤੁਹਾਨੂੰ ਦਿਖਾ ਤੇ। ਆਹ ਦੇਖੋ ਬਾਈ ਜੀ, ਤੇ ਚਨੂਨ ਦਾ ਦੁਪੱਟਾ ਹੈ ਬਾਈ ਜੀ ਨਾਲ। ਆਹ ਦੇਖੋ, ਬਹੁਤ ਸੋਹਣਾ ਦੁਪੱਟਾ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਦੁਪੱਟਾ ਹੈ। ਦੇਖੋ, ਪੂਰਾ ਵਧੀਆ ਗੱਲਬਾਤ ਆ ਬਾਈ ਜੀ ਦੁਪੱਟਾ ਵੀ। ਤੇ ਬਾਈ ਜੀ ਇਹਦਾ ਜਿਹੜਾ ਰੇਟ ਹੈ ਬਾਈ ਜੀ ਇਹਦਾ, ਪਿਓਰ ਨੈਚੁਰਲੀ ਕਰੇਪ ਰਾਜਾ ਰਾਣੀ ਦਾ ਵੱਜਦਾ ਬਾਈ ਜੀ, ਪੂਰਾ ਡਿਮਾਂਡ ਤੇ ਕੱਪੜਾ ਹੈ। 1050 ਰੁਪਏ ਰੇਟ ਹੈ ਬਾਈ ਜੀ ਕੱਲੇ ਕੱਲੇ ਸੂਟ ਦਾ। ਸ਼ਿਪਿੰਗ ਫ੍ਰੀ ਹੈ ਬਾਈ ਜੀ, ਦੋ ਸੂਟ ਕਰਾ ਲਓਗੇ ਸ਼ਿਪਿੰਗ ਫ੍ਰੀ ਕਰ ਦਿਆਂਗੇ। 1050 ਰੁਪਏ ਰੇਟ ਹੈ ਬਾਈ ਜੀ। ਜਿਹੜਾ ਮੇਰਾ ਭਰਾ ਕੋਈ ਰੀਸੇਲਰ, ਦੁਕਾਨਦਾਰ ਭਾਈ ਕੋਈ ਕੰਮ ਕਰਦਾ ਬਾਈ ਜੀ, ਉਹਦੇ ਵਾਸਤੇ ਖਾਸ ਰਿਆਇਤਾਂ ਬਾਈ ਜੀ, ਵਧੀਆ ਰਿਆਇਤ ਲਾਵਾਂਗੇ ਜਚਾ ਕੇ ਜਮਾਂ। ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਜੀ, ਇੱਕ ਵਾਰੀ ਜ਼ਰੂਰ ਸਾਨੂੰ ਕਾਲ ਕਰਿਓ, ਉਹਦੇ ਵਾਸਤੇ ਬਾਈ ਜੀ ਲੈਸ ਲਾਵਾਂਗੇ। 1050 ਰੁਪਏ ਰੇਟ ਹੈ ਕੱਲੇ ਕੱਲੇ ਸੂਟ ਦਾ ਰੇਟ ਸ਼ਾਪ ਤੇ ਆ ਕੇ ਲੈਣ ਵਾਸਤੇ। ਕੋਰੀਅਰ ਕਰਾਉਣਾ ਹੈ ਬਾਈ ਜੀ, ਦੋ ਸੂਟ ਸ਼ਿਪਿੰਗ ਫ੍ਰੀ ਹੈ। ਆਓ ਬਾਈ ਜੀ, ਆ ਗਈ ਆਪਣੇ ਕੋਲੇ ਦੂਜੀ ਵੈਰਾਈਟੀ। ਇਹਨੂੰ ਆਪਾਂ ਸਿਉਣਾ ਚਾਂਦੀ ਵੱਜਦਾ ਬਾਈ ਜੀ, ਵੈਰਾਈਟੀ ਇਹਦੀ ਸਿਉਣੇ ਚਾਂਦੀ ਦੇ ਨਾਂ ਤੇ ਜਾਣਿਆ ਜਾਂਦਾ ਇਹ। ਇਹ ਬਾਈ ਜੀ ਪਿਓਰ ਬਰਬਰੀ ਤੇ ਵਰਕ ਕੀਤਾ ਹੋਇਆ ਹੈ। ਬਰਬਰੀ ਹੈ ਬਾਈ ਜੀ, ਪਿਓਰ ਬਰਬਰੀ, ਇਹਦੇ ਵਿੱਚ ਵਰਕ ਕੀਤਾ ਹੋਇਆ ਹੈ। ਲਾਈਨਿੰਗ ਬਾਈ ਜੀ ਲੱਗੂਗੀ, ਦੇਖੋ ਨਾਲ ਮਸਲੀਨ ਦੀ ਬਾਟਮ ਹੈ ਜੀ, 2.5 2.5 ਮੀਟਰ ਦੀ ਕੱਟ ਹੈ। ਆਹ ਦੇਖੋ ਔਰਗੰਜੇ ਤੇ ਕਰਿਆ ਹੋਇਆ ਜੀ, ਬਹੁਤ ਸੋਹਣਾ ਕੰਮ ਕੀਤਾ ਹੈ, ਜਿਹਦੀ ਡਿਮਾਂਡ ਬਾਈ ਜੀ ਬਹੁਤ ਜ਼ਿਆਦਾ ਡਿਮਾਂਡ ਹੈ। ਇਹਦੇ ਵਿੱਚ ਦੋ ਪ੍ਰਕਾਰ ਦਾ ਬਾਈ ਜੀ, ਇੱਕ ਤਾਂ ਔਰਗੰਜੇ ਤੇ ਕੰਮ ਕੀਤਾ ਹੋਇਆ, ਇੱਕ ਬਰਬਰੀ ਤੇ ਕੰਮ ਕੀਤਾ ਹੋਇਆ। ਆਹ ਦੇਖੋ ਜਿਹੜਾ ਆਹ, ਇਹ ਤਾਂ ਆਪਾਂ ਤੁਹਾਨੂੰ ਬਰਬਰੀ ਦਿਖਾਉਣੇ ਆ ਬਾਈ ਜੀ। ਤੇ ਆਹ ਦੇਖੋ ਬਰਬਰੀ ਤੇ ਕੰਮ ਕੀਤਾ ਹੋਇਆ ਜੀ। ਦੇਖੋ ਇਹਦੀ ਡਿਮਾਂਡ ਬਾਈ ਜੀ ਬਹੁਤ ਹੈ, ਬਹੁਤ ਸੋਹਣਾ ਕੱਪੜਾ ਹੈ, ਏਕੇ ਟੈਕਸ ਦਾ ਮਾਲ ਹੈ। ਇਹਦੇ ਵਿੱਚ ਹੱਥੀਂ ਕੰਮ ਕੀਤਾ ਹੋਇਆ ਬਾਈ ਜੀ, ਇਹ ਬਰਬਰੀ ਦਾ ਮਾਲ ਹੈ, ਜਿਹਦੇ ਨਾਲ ਵਿੱਚ ਆਹ ਦੇਖੋ ਏਕੇ ਟੈਕਸ ਦਾ ਕੱਪੜਾ ਜੀ। ਦੇਖੋ ਲੋਗੋ ਦੇਖ ਲਓ ਬਾਈ ਜੀ, ਏਕੇ ਟੈਕਸ ਦਾ ਮਾਲ ਹੈ ਇਹ, ਤੇ ਇਹ ਬਰਬਰੀ ਤੇ ਕੰਮ ਕੀਤਾ ਹੋਇਆ ਹੈ, ਜਿਹਦੇ ਨਾਲ ਮਸਲੀਨ ਦੀ ਬਾਟਮ ਆ ਬਾਈ ਜੀ। ਦੇਖੋ, ਚੈੱਕ ਕਰੋ, ਬਹੁਤ ਸੋਹਣਾ ਕੱਪੜਾ ਲਾਇਆ ਬਾਈ ਜੀ, ਮਸਲੀਨ ਦਾ ਕੱਪੜਾ ਲਾਇਆ, ਬਹੁਤ ਸੋਹਣਾ। ਇਹਦੇ ਵਿੱਚ ਆਪਣੇ ਕੋਲੇ 7 ਤੋਂ 8 ਰੰਗ ਹੈ ਬਾਈ ਜੀ, ਜਿੰਨੀ ਮਰਜ਼ੀ ਵੱਡੀ ਕੁਆਂਟੀਟੀ 'ਚ ਮਾਲ ਚੱਕੋ। ਇਹ ਆ ਦੇਖੋ ਬਾਈ ਜੀ, ਬਹੁਤ ਸੋਹਣਾ ਕੰਮ ਕੀਤਾ ਬਾਈ ਜੀ, ਪੂਰੀ ਡਿਮਾਂਡ ਹੈ ਇਹ ਮਾਲ ਦੀ, ਇਹ ਵੀ ਬਹੁਤ ਵਧੀਆ ਵਿਕਦਾ ਮਾਲ ਬਾਈ ਜੀ, ਕਿਉਂਕਿ ਨਵੀਂ ਵੈਰਾਈਟੀ ਹੈ ਜੀ। ਸਿਉਣਾ ਚਾਂਦੀ ਦੇ ਨਾਂ ਤੇ ਇਹਦਾ ਮਤਲਬ ਨਾਮ ਰੱਖਿਆ ਹੋਇਆ ਜੀ, ਹੈ ਇਹ ਬਰਬਰੀ ਤੇ ਹੈ। ਹੁਣ ਤੁਹਾਨੂੰ ਦਿਖਾਉਣੇ ਆ ਬਾਈ ਜੀ ਆਰਗੰਜੇ ਤੇ, ਉਹੀ ਚੀਜ਼ ਹੈ ਬਾਈ ਜੀ, ਇੱਕੋ ਰੇਟ ਹੈ, ਇੱਕੋ ਗੱਲ, ਇੱਕੋ ਹੀ ਬਾਤ। ਇਹ ਆਹ ਮਾਲ ਹੈ, ਆਰਗੰਜੇ ਤੇ ਕੰਮ ਕੀਤਾ ਹੋਇਆ ਜੀ। ਦੇਖੋ, ਚੀਜ਼ ਉਹੀ ਹੈ ਬਾਈ ਜੀ, ਇਕੱਲਾ ਕੱਪੜੇ ਦਾ ਫਰਕ ਪਿਆ ਹੋਇਆ ਹੈ। ਉਹ ਬਰਬਰੀ ਤੇ ਸੀ ਜੀ, ਇਹ ਆਰਗੰਜੇ ਤੇ ਕੰਮ ਕੀਤਾ ਹੋਇਆ ਹੈ ਤੇ ਬਹੁਤ ਹੀ ਸੋਹਣਾ ਕੱਪੜਾ ਬਾਈ ਜੀ, ਪੂਰਾ ਮਖਮਲ ਵਰਗਾ ਮਾਲ ਪਿਆ ਬਾਈ ਜੀ। ਦੇਖੋ, ਇਹ ਆ ਇਹਦੀ ਹੈਗੀ ਬਾਟਮ, 2.5 2.5 ਮੀਟਰ ਦੀ ਕੱਟ ਹੈ ਬਾਈ ਜੀ, ਨਵਾਂ ਤਾਜ਼ਾ ਮਾਲ ਹੈ, ਜਮਾ ਪੂਰਾ ਫਰੈਸ਼ ਮਾਲ ਹੈ। ਏਕੇ ਟੈਕਸ ਦਾ ਕੰਮ ਕੀਤਾ ਹੋਇਆ ਬਾਈ ਜੀ, ਉੱਤੇ ਮਾਲ ਦੇ ਦੇਖ ਲਓ, ਏਕਾ ਟੈਕਸ ਦੇਖੋ, ਚੈੱਕ ਕਰ ਲਓ। ਇਹ ਮਾਲ ਹੈ ਆਰਗੰਜੇ ਤੇ ਮਾਲ ਹੈ ਜੀ। ਆਹ ਦੇਖੋ, ਚੈੱਕ ਕਰੋ, ਰੰਗ ਆਪਣੇ ਕੋਲੇ 4 4 5 5 ਰੰਗ ਪਿਆ ਬਾਈ ਜੀ। ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਹੈ ਤੇ ਕੁਆਲਿਟੀ ਇਹਦੀ ਜਿਹੜੀ ਹੈ, ਆਪਾਂ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਬਾਈ ਜੀ, ਇੱਕ ਨੰਬਰ ਕੁਆਲਿਟੀ ਹੈ, ਚੈੱਕ ਕਰ ਲਓ। ਦੇਖੋ, ਆਹ ਇਹਦੇ ਵਿੱਚ ਬਾਈ ਜੀ ਰੰਗ ਪਿਆ ਆਪਣੇ ਕੋਲ, ਚੈੱਕ ਕਰ ਲਓ, ਰੰਗ ਵੀ ਬਹੁਤ ਸੋਹਣੇ ਰੰਗ ਆ ਬਾਈ ਜੀ, ਜਿੰਨਾ ਮਰਜ਼ੀ ਮਾਲ ਚੱਕੋ। ਇੱਕ ਬਾਈ ਜੀ ਆ ਗਿਆ ਸਿਲਕ ਪਸ਼ਮੀਨਾ। ਆਹ ਦੇਖੋ ਬਾਈ ਜੀ, ਸਿਲਕ ਪਸ਼ਮੀਨਾ ਚੈੱਕ ਕਰੋ ਬਾਈ ਜੀ, ਬਹੁਤ ਵਧੀਆ ਕੱਪੜਾ ਹੈ ਜੀ, ਕੋਈ ਇਹ ਤੇ ਲਾਈਨਿੰਗ ਨਹੀਂ ਲੱਗਦੀ ਬਾਈ ਜੀ, ਕੁਛ ਇਹ ਤੇ ਕੋਈ ਦੀ ਲੋੜ ਨਹੀਂ ਬਾਈ ਜੀ। ਧੁੱਪੇ ਕਰੋਗੇ ਹੋਰ ਰੰਗ ਪੈਂਦਾ ਜੀ, ਛਾਵੇਂ ਕਰੋਗੇ ਹੋਰ ਰੰਗ ਪੈਂਦਾ ਜੀ। ਪੂਰਾ ਵਧੀਆ ਸਰਦਾਰੀ ਕੱਪੜਾ ਬਾਈ ਜੀ, ਇਹਨੂੰ ਆਪਾਂ ਸਰਦਾਰੀ ਕੱਪੜਾ ਕਹਿ ਦਈਏ। ਸਰਦਾਰੀ ਕੱਪੜਾ ਬਾਈ ਜੀ, ਬਹੁਤ ਹੀ ਸੋਹਣਾ ਇੱਕ ਨੰਬਰ ਕੱਪੜਾ ਹੈ। ਆਹ ਦੇਖੋ ਜੀ, ਇਹ ਪੌਂਚਾ ਵਰਕ ਦੇ ਨਾਲ ਕੰਮ ਕੀਤਾ ਹੋਇਆ ਜੀ, ਬਹੁਤ ਸੋਹਣਾ ਕੱਪੜਾ ਜੀ। ਦੇਖੋ, ਪੌਂਚਾ ਵਰਕ ਦੇ ਨਾਲ ਕੰਮ ਕੀਤਾ ਹੋਇਆ ਜੀ, ਚੈੱਕ ਕਰੋ। 5 ਮੀਟਰ ਆਲ ਓਵਰ ਕੱਪੜਾ ਹੈ ਜੀ, ਇਹਨੂੰ ਆਪਾਂ ਸਿਲਕ ਪਸ਼ਮੀਨਾ ਕਹਿ ਦਿੰਦੇ ਹਾਂ ਜੀ, ਜਿਹਦੀ ਪੂਰੀ ਡਿਮਾਂਡ ਹੈ ਜੀ। ਬਹੁਤ ਹੀ ਸੋਹਣਾ ਤੇ ਪੂਰਾ ਵਧੀਆ ਕੰਮ ਕੀਤਾ ਹੋਇਆ ਜੀ। ਦੇਖੋ, ਇੱਕ ਤੁਹਾਨੂੰ ਹੋਰ ਦਿਖਾਉਣੇ ਆ ਜੀ।
ਆਹ ਕਢਾਈ ਸੋਹਣੀ, ਉਹ ਤਾਂ ਖੋਲੀ ਕਢਾਈ ਆਹੋ।
ਆਹ ਦੇਖੋ, ਇਹ ਆਹ ਤੁਹਾਨੂੰ ਹੋਰ ਕਢਾਈ ਦਿਖਾਉਣਾ ਜੀ। ਇਹਦੇ ਵਿੱਚ ਇੱਕ ਗੱਲ ਹੋਰ ਹੈ ਜੀ, ਜਿੰਨੇ ਮਤਲਬ ਤੁਸੀਂ ਸੂਟ ਲਓਗੇ ਜੀ, ਅਲੱਗ-ਅਲੱਗ ਕਢਾਈਆਂ ਜੀ, ਇਹ ਨਹੀਂ ਹੈ ਵੀ ਇੱਕੋ ਕਢਾਈ ਹੋਊਗੀ, ਅਲੱਗ-ਅਲੱਗ ਕਢਾਈਆਂ ਜੀ, ਜਿੰਨੇ ਰੰਗ ਉਨੀਆਂ ਕਢਾਈਆਂ ਜੀ। ਦੇਖੋ, ਚੈੱਕ ਕਰੋ ਬਾਈ ਜੀ, ਕਿੰਨੀ ਸੋਹਣੀ ਕਢਾਈ ਕੀਤੀ ਹੋਈ ਹੈ, ਸਾਦੀ ਹੈ ਜੀ, ਸਰਦਾਰੀ ਰੰਗ ਹੈ ਜੀ ਤੇ ਸਰਦਾਰੀ ਵਰਕ ਕੀਤਾ ਹੋਇਆ ਹੈ ਤੇ ਸਰਦਾਰੀ ਕੱਪੜਾ ਬਾਈ ਜੀ, ਕੱਪੜਾ ਵੀ ਸਰਦਾਰੀ ਹੈ, ਇੱਕ ਨੰਬਰ ਡਿਮਾਂਡ ਦਾ ਕੱਪੜਾ ਜੀ। ਦੇਖੋ ਕਿੰਨਾ ਸੋਹਣਾ ਕੱਪੜਾ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਸਰਦੀਆਂ ਵਾਸਤੇ ਸਪੈਸ਼ਲ ਤੋਹਫਾ ਹੈ ਬਾਈ ਜੀ, ਸਰਦੀਆਂ ਦਾ ਸਪੈਸ਼ਲ। ਆਹ ਦੇਖੋ ਬਾਈ ਜੀ, ਪੌਂਚਾ ਵਰਕ ਕੀਤਾ ਉੱਤੇ। ਜਿਹੜੀ ਇਹਦੀ ਕਢਾਈ ਹੈ ਬਾਈ ਜੀ, ਬਹੁਤ ਹੀ ਸੋਹਣੀ ਤੇ ਸਾਫ਼ ਕਢਾਈ ਕੀਤੀ ਹੋਈ ਹੈ ਜੀ, ਸਾਫ਼ ਇੱਕ ਨੰਬਰ ਕੁਆਲਿਟੀ ਦਾ। ਦੇਖੋ, ਆਹ ਦੇਖੋ ਕੁਆਲਿਟੀ ਕਿੰਨੀ ਹੈ।
ਬਾਈ ਜੀ, ਇਹਦੇ ਵਿੱਚ ਆਪਣੇ ਕੋਲ 7-8 ਰੰਗ ਮਿਲ ਜਾਣਗੇ ਤੁਹਾਨੂੰ। ਜਿੰਨਾ ਮਰਜ਼ੀ ਮਾਲ ਵੱਡੀ ਕੁਆਂਟੀਟੀ 'ਚ ਮਾਲ ਲਓ ਬਾਈ ਜੀ। ਹੋਲਸੇਲ ਤੇ ਜਿਹੜਾ ਕੋਈ ਮਾਲ ਸਾਥੋਂ ਲੈਂਦਾ ਹੈ, ਦੁਕਾਨਦਾਰ ਮੇਰਾ ਭਰਾ ਕੋਈ ਲੈਂਦਾ, ਉਹਨੂੰ ਬਾਈ ਜੀ ਬਹੁਤ ਜ਼ਿਆਦਾ ਵਧੀਆ ਲੈਸ ਲਾਉਣੇ ਆ ਅਸੀਂ। ਇੱਕ ਵਾਰੀ ਸਕਰੀਨ ਤੇ ਨੰਬਰ ਚੱਲਿਆ, ਇੱਕ ਵਾਰੀ ਸਾਨੂੰ ਜ਼ਰੂਰ ਸਾਡੇ ਨਾਲ ਰਾਬਤਾ ਕਾਇਮ ਕਰਿਓ ਤਾਂ ਕਿ ਅਗਲੇ ਨੂੰ ਬਾਈ ਜੀ ਪਤਾ ਲੱਗ ਸਕੇ। ਬਾਈ ਇਹਦਾ ਸਿਲਕ ਪਸ਼ਮੀਨੇ ਦਾ ਰੇਟ ਹੈ ਬਾਈ ਜੀ ਇਹਦਾ 1550 ਰੁਪਿਆ ਕੱਲੇ ਕੱਲੇ ਸੂਟ ਦਾ ਰੇਟ ਹੈ ਬਾਈ ਜੀ। ਤੇ ਜਿਹੜਾ ਦੁਕਾਨਦਾਰ ਮੇਰਾ ਭਰਾ ਹੋਊਗਾ, ਉਹਨੂੰ ਬਾਈ ਜੀ ਬਹੁਤ ਵਧੀਆ ਲੈਸ ਲਾਵਾਂਗੇ, ਕਿਉਂਕਿ ਬਾਈ ਜੀ ਅਗਲੇ ਨੇ ਵੀ ਗਾਹਾਂ ਜਾ ਕੇ ਵੇਚਣਾ ਹੁੰਦਾ ਬਾਈ ਜੀ। ਇਹ ਕੱਲੇ ਕੱਲੇ ਸੂਟ ਦਾ ਰੇਟ ਬਾਈ ਜੀ ਇਹਦਾ 1550 ਰੁਪਿਆ ਰੇਟ ਹੈ। ਜੇ ਕਿਸੇ ਨੇ ਬਾਈ ਜੀ ਕੋਰੀਅਰ ਕਰਾਉਣਾ ਹੈ ਤਾਂ ਸ਼ਿਪਿੰਗ ਇਹਦੀ ਸਾਰੇ ਸਮਾਨ ਦੀ ਬਾਈ ਜੀ ਫ੍ਰੀ ਹੈ, ਜਿੱਥੇ ਮਰਜ਼ੀ ਕਰਵਾ ਲਓ ਬਾਈ ਜੀ। ਤੇ ਜਿਹੜਾ ਬਾਈ ਜੀ ਆਹ ਆਪਾਂ ਤੁਹਾਨੂੰ ਮਾਲ ਦਿਖਾਇਆ ਸੀ ਬਾਈ ਜੀ, ਦੇਖੋ ਚੈੱਕ ਕਰੋ, ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਸੀ। ਇਹਦੇ ਵਿੱਚ ਬਾਈ ਜੀ ਆਰਗੰਜਾ ਵੀ ਮਿਲ ਜੂ ਤੇ ਬਰਬਰੀ ਵੀ ਮਿਲ ਜੂ ਬਾਈ ਜੀ। ਇਹਦਾ ਰੇਟ 1350 ਰੁਪਿਆ ਰੇਟ ਬਾਈ ਜੀ, ਕੱਲੇ ਕੱਲੇ ਸੂਟ ਦਾ 1350 ਰੁਪਿਆ ਰੇਟ ਹੈ। ਅਗਰ ਜੇ ਮੇਰਾ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਬਾਈ ਜੀ ਲਾਵਾਂਗੇ ਲੈਸ, ਜਿੰਨਾ ਮਰਜ਼ੀ ਮਾਲ ਲੈ ਲਿਓ ਬਾਈ ਜੀ। ਤੇ ਬਾਈ ਜੀ ਇੱਕ ਤੁਹਾਨੂੰ ਹੋਰ ਅਪੀਲ ਕਰ ਦਈਏ, ਪਹਿਲਾਂ ਵੀ ਆਪਾਂ ਦੱਸਿਆ ਬਾਈ ਜੀ, ਦੀਵਾਲੀ ਦਾ ਤਿਉਹਾਰ ਦੇਖੋ ਜੀ ਸਭ ਨੂੰ ਪਤਾ ਆ ਰਿਹਾ ਹੈ। ਆਪਣੇ ਕੋਲ ਕੁੜਤੇ ਦੀ ਬਹੁਤ ਭਰਮਾਰ ਹੈ ਬਾਈ ਜੀ, ਜਿਹੋ ਜਿਹਾ ਮਰਜ਼ੀ ਲੈ ਲਓ ਬਾਈ ਜੀ। 200 ਰੁਪਏ ਤੋਂ ਲੱਗ ਕੇ 1000 1200 ਰੁਪਏ ਤੇ ਕੁੜਤਾ ਪਜਾਮਾ ਹੁੰਦਾ ਬਾਈ ਜੀ। ਦੀਵਾਲੀ ਨਾਲ ਸੰਬੰਧਿਤ ਬਾਈ ਜੀ ਸਾਰੇ ਆਪਣੇ ਕੋਲ ਸਮਾਨ ਹੁੰਦਾ ਬਾਈ ਜੀ। ਜੇ ਕਿਸੇ ਨੇ ਕੋਈ ਸਮਾਨ ਹੋਰ ਵੀ ਲਿਜਾਣਾ ਹੋਵੇ, ਤੌਲੀਏ ਤੱਪੇ ਬਾਈ ਜੀ, ਰੋਟੀ ਵਾਸਤੇ, ਚੱਪਲਾਂ ਦਾ ਕੰਮ ਵੀ ਬਾਈ ਆਪਾਂ ਨਾਲ ਕੀਤਾ ਹੋਇਆ, ਨਾਲ ਹੀ ਦੁਕਾਨ ਚੱਪਲਾਂ ਦਾ ਕੰਮ ਵੀ ਕਰਿਆ ਹੋਇਆ ਬਾਈ ਜੀ। ਹਰ ਇੱਕ ਪ੍ਰਕਾਰ ਦੀ ਫੈਂਸੀ ਬੂਟ ਚੱਪਲ ਕੋਈ ਬਾਈ ਜੀ, ਰਕਾਬੀ ਜਿੰਨੀ ਵੀ ਜਿਹੀ ਕਿਸੇ ਨੂੰ ਲੋੜ ਹੈ ਬਾਈ ਜੀ, ਉਹ ਵੀ ਆਪਣੇ ਨਾਲ ਮਿਲਦੀ ਹੈ ਬਾਈ ਜੀ। ਜੇ ਕਿਸੇ ਨੂੰ ਲੋੜ ਹੋਵੇ ਲਿਜਾਣੀ ਹੋਵੇ ਤਾਂ ਲਿਜਾ ਸਕਦਾ ਹੈ। ਤੇ ਬਾਈ ਜੀ ਆਪਾਂ ਫਿਰ ਤੁਹਾਡੇ ਵਾਸਤੇ ਦੋ ਚਾਰ ਦਿਨਾਂ ਤੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਮਾਲ ਬਾਈ ਜੀ ਆਪਣੇ ਕੋਲ ਸਾਰਾ ਮਿਲ ਜਾਂਦਾ, ਇਹ ਨਾ ਸੋਚਿਆ ਕਰੋ ਵੀ ਵੀਡੀਓ ਦੇ ਵਿੱਚ ਆਪਾਂ ਥੋੜਾ ਦਿਖਾਇਆ ਤੇ ਵੀ ਮਾਲ ਇਹਨਾਂ ਕੋਲੇ ਹੋਣਾ ਨਹੀਂ। ਲਾ ਦੁਪੱਟਿਆਂ ਤੋਂ, ਲਾ ਸੌਲਾਂ ਤੋਂ ਬਾਈ ਜੀ, ਲਾ ਸਾਰੇ ਲੋਈਆਂ ਤੋਂ ਬਾਈ ਜੀ, ਹਰ ਇੱਕ ਚੀਜ਼ ਆਪਣੇ ਕੋਲ, ਹਰ ਇੱਕ ਚੀਜ਼ ਮਿਲਦੀ ਹੈ। ਬੈਲਾਂ ਬੂਲਾਂ ਬਾਈ ਜੀ, ਜਿੰਨਾ ਮਰਜ਼ੀ ਮਾਲ ਚੱਕੋ, ਆਪਣੇ ਕੋਲ ਸਾਰਾ ਹੋਲਸੇਲ ਦਾ ਰੇਟ ਮਿਲਦਾ ਬਾਈ ਜੀ। ਤੇ ਗਲਤੀ ਫਲਤੀ ਹੋ ਗਈ ਤਾਂ ਕੋਈ ਬਾਈ ਜੀ ਮਾਫੀ ਵੀ ਚਾਹੁੰਦੇ ਆ, ਸਾਥੋਂ ਮੱਲੋ ਮੱਲੀ ਦੇਰੀ ਹੋਈ ਨੇ ਬਾਈ ਜੀ। ਅਸੀਂ ਵੀਡੀਓ ਪਾਉਣੇ, ਰੀਲਾਂ ਜ਼ਰੂਰ ਪਾਉਣੇ ਹੁੰਦੇ ਬਾਈ ਜੀ, ਰੀਲਾਂ ਚੈੱਕ ਕਰਿਆ ਕਰੋ। ਤੇ ਤੁਹਾਡੇ ਕੋਲ ਫਿਰ ਵੀ ਅਸੀਂ ਇੱਕ ਦੋ ਦਿਨਾਂ ਤੱਕ ਵੀਡੀਓ ਪਾਵਾਂਗੇ। ਗਲਤੀ ਫਲਤੀ ਦਾ ਵੀ ਬਾਈ ਜੀ ਮਾਫੀ ਚਾਹੁੰਦੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।